ਜਦੋਂ ਨਾਮ ਜਪਣੇ ਆ, ਅੰਦਰੋਂ ਪੰਜੇ ਵਿਚਾਰ ਦਿੰਦੇ ਨੇ ਤੇ ਪੰਜਾਂ ਨਾਲ ਯੁੱਧ ਕਰਨਾ ਫਿਰ ਔਖਾ ਲੱਗਦਾ। ਫੁਰਨੇ ਵੀ ਆਪਦੇ, ਵਿਚਾਰਾਂ ਵੀ ਆਪਦੀਆਂ। ਫਿਰ ਕਹਿੰਦੇ ਨਹੀਂ, ਕੀ ਯੁੱਧ ਕਰਨਾ, ਛੱਡੋ ਪਰੇ, ਸੌਂ ਜਾਓ, ਆਰਾਮ ਕਰੋ, ਸਭ ਮਾਲਕ ਦਾ ਭਾਣਾ ਹੀ ਚੱਲ ਰਿਹਾ। ਉਹਦੇ ਭਾਣੇ ਵਿੱਚ ਤਾਂ ਸਜ਼ਾਵਾਂ ਵੀ ਮਿਲ ਰਹੀਆਂ, ਉਹਦੇ ਭਾਣੇ ਵਿੱਚ ਗੁਰਮੁਖ ਵੀ ਹੈ, ਮਨਮੁਖ ਵੀ ਹੈ। ਫਿਰ ਜੇ ਆਪਾਂ ਭਾਣਾ ਹੀ ਦੇਖਣਾ, ਨਾਮ ਜਪ ਨਹੀਂ ਕਰਨਾ, ਫਿਰ ਭੋਗਦੇ ਰਹੋ ਜੂਨਾਂ, ਇਹ ਵੀ ਭਾਣਾ ਹੀ ਹੈ, ਸਾਰਾ ਕੁਝ ਭਾਣਾ ਹੀ ਹੈ। ਹੁਣ ਗੁਰੂ ਸਾਹਿਬ ਹੁਣਾਂ ਨੇ ਆ ਕੇ ਧਰਮ ਯੁੱਧ ਮੋਰਚਾ ਖੰਡਾ ਖੜਕਾਇਆ, ਨਾਮ ਦਾ ਹੋਕਾ ਦਿੱਤਾ। ਨਹੀਂ ਤਾਂ ਉਹ ਵੀ ਕਹਿ ਦਿੰਦੇ ਭਾਈ ਉਹਦੇ ਭਾਣੇ 'ਚ ਹੀ ਔਰੰਗਜ਼ੇਬ ਸਭ ਨੂੰ ਵੱਢ ਕੱਟ ਰਿਹਾ, ਉਹਦੇ ਭਾਣੇ ਵਿੱਚ ਹੀ ਹੋ ਰਿਹਾ, ਛੱਡੋ ਪਰੇ, ਕੀ ਪ੍ਰਚਾਰ ਕਰਨਾ। ਗੁਰੂ ਨਾਨਕ ਦੇਵ ਨੂੰ ਕੀ ਲੋੜ ਸੀ, ਸਾਰੀ ਦੁਨੀਆ ਵਿੱਚ ਗਏ, ਉਹਦੇ ਭਾਣੇ 'ਚ ਹੀ ਚੱਲ ਰਿਹਾ ਭਾਈ, ਆਪਦੀ ਖੇਤੀ ਖੁੱਤੀ ਕਰੋ, ਨਾਮ ਕੀ ਜਪਣ ਦੀ, ਭਾਣਾ ਹੀ। ਇਸ ਤਰ੍ਹਾਂ ਭਾਣੇ ਮੰਨੇ ਨਹੀਂ ਨਾ ਜਾਂਦੇ। ਭਾਣਾ ਤਾਂ ਉਹਦਾ ਸਾਰੀ ਕੁਦਰਤ ਹੈ, ਪਰ ਗੁਰਮੁਖ ਦੱਸਦੇ ਐ ਸੱਚ ਦਾ ਭਾਣਾ ਕਿਹੜਾ ਹੈ, ਕਾਲ ਦਾ ਭਾਣਾ। ਕਾਲ ਦੇ ਭਾਣੇ ਨੂੰ ਨਿਖੇੜ ਕੇ ਦੱਸਦੇ ਆ, ਕਾਲ ਕਰ ਰਿਹਾ, ਆ ਮਾਇਆ ਕਰ ਰਹੀ ਹੈ, ਇਹ ਮਨਮਤ ਹੈ, ਇਹ ਨਹੀਂ ਕਰਨਾ ਤੁਸੀਂ। ਇਹ ਕਹਿਣਾ ਪੈਂਦਾ ਵੀ ਇਹ ਨਹੀਂ ਕਰਨਾ ਤੁਸੀਂ। ਜੇ ਆਪਾਂ ਕਹੀਏ ਜੋ ਕੋਈ ਮਰਜ਼ੀ ਕਰੀ ਜਾਂਦਾ, ਸਾਰੇ ਹੀ ਸਹੀ ਨੇ ਜੀ, ਸਾਰੇ ਹੀ ਰੱਬ ਦੇ ਬਣਾਏ ਨੇ, ਨਹੀਂ। ਇਹ ਤਾਂ ਫਿਰ ਸਾਰੇ ਸੱਪ ਵੀ ਰੱਬ ਦੇ ਬਣਾਏ ਆ, ਮੱਛੀਆਂ ਵੀ ਰੱਬ ਦੀਆਂ ਬਣਾਈਆਂ, ਬੰਦੇ ਵੀ ਰੱਬ ਦੇ ਬਣਾਏ। ਨਹੀਂ, ਗੁਰਮਤਿ ਕੀ ਹੈ, ਇਹਦਾ ਨਿਖੇੜਾ ਸਾਨੂੰ ਜਾਣਨਾ ਪੈਂਦਾ, ਸੁਣਨਾ ਪੈਂਦਾ, ਦੱਸਣਾ ਪੈਂਦਾ। ਗੁਰਮਤਿ ਕੀ ਹੈ? ਗੁਰਮਤਿ ਗੁਰ ਸ਼ਬਦ ਤੋਂ ਸ਼ੁਰੂ ਹੁੰਦੀ ਹੈ। ਇੱਕ ਸਿੱਖ ਨੂੰ ਸਾਰੇ ਜੰਜਾਲਾਂ ਦੇ ਵਿੱਚੋਂ ਕੱਢ ਕੇ ਗੁਰਮੰਤਰ ਦੇ ਨਾਲ ਜੋੜ ਦਿੱਤਾ ਤੇ Gurbani ਗੁਰੂ ਦੇ ਬਚਨਾਂ ਦੇ ਨਾਲ ਜੋੜ ਦਿੱਤਾ ਵੀ ਵਿਚਾਰੀ ਚੱਲੋ, ਜਪੀ ਚੱਲੋ ਤੇ ਨਿਕਲ ਜਾਓ। ਤੇ ਅੱਜ ਆਪਾਂ ਜਿਹੜੇ ਗੁਰਮੁਖਾਂ ਦੇ ਸਥਾਨ ਤੇ ਬੈਠੇ ਆ, ਮਿਸਾਲ ਨੇ। ਜੇ ਇਹਨਾਂ ਨੇ ਤਮਾਕੂ ਦੀ ਪੰਡ ਨਹੀਂ ਚੱਕੀ ਤਾਂ ਅੱਜ 300 ਸਾਲ ਹੋ ਗਏ ਇਹਨਾਂ ਦੇ ਸਥਾਨ ਨੇ, ਉਹਨਾਂ ਦੀ ਜੈ ਜੈਕਾਰ ਹੈ। ਜਿਨ੍ਹਾਂ ਨੇ ਹੁਣ ਜੇਬਾਂ 'ਚ ਪਾਇਆ, ਇਹਨਾਂ ਦੀ ਹੋ ਜੂ ਜੈ ਜੈਕਾਰ। ਜਿਹਨੇ ਨਹੀਂ ਚੱਕੀ ਉਹਦੀ ਜੈ ਜੈਕਾਰ ਹੈ। ਕੱਲੇ ਦਾ ਨਾਮ ਆਇਆ ਪੂਰੇ ਪਟਿਆਲੇ ਇਲਾਕੇ ਦੇ ਵਿੱਚੋਂ, ਮੁਗਲ ਮਾਜਰੇ ਚੋਂ, ਹੁਣ ਪਿੰਡ ਬਾਰਨ ਬਣ ਗਿਆ। ਤਾਂ ਇਸ ਤਰ੍ਹਾਂ ਭਾਈ ਕਮਾਈ ਵਾਲਾ ਕੋਈ ਹੁੰਦਾ ਹੈ ਤੇ ਦੇਖੋ ਸਿਦਕ ਦੇ ਪਿੱਛੇ ਖੱਲ ਲੁਹਾਣੀ ਪੈ ਗਈ। ਆਪਾਂ ਤਾਂ ਜੇ ਥੋੜ੍ਹਾ ਜਿਹਾ ਜਪ ਕਰੀਏ, ਥੋੜ੍ਹੀ ਜਿਹੀ ਬਾਣੀ ਪੜ੍ਹੀਏ, ਸੰਗਤ ਕੋਈ ਮਾੜਾ ਮੋਟਾ ਦੁੱਖ ਆ ਜੇ, ਅਸੀਂ ਤਾਂ ਲਾਮਾ ਵੀ ਨਾਲੋਂ ਨਾਲ ਤਿਆਰ ਰੱਖਦੇ ਹਾਂ। ਲਓ ਜੀ, ਅਸੀਂ ਤਾਂ ਹੁਣ ਸਿਮਰਨ ਕਰਨ ਲੱਗ ਗਏ, ਦੂਣੇ ਰੱਬ ਦੁੱਖ ਜ਼ਿਆਦਾ ਦੇਣ ਲੱਗ ਗਿਆ ਸਾਨੂੰ। ਤਾਂ ਕਹਾਣੀ ਦੁੱਖਾਂ ਸੁੱਖਾਂ ਦੇ ਨਾਲ ਥੋੜ੍ਹੀ ਨਾ ਭਗਤੀ ਹੁੰਦੀ ਹੈ। ਦੁੱਖ ਸੁੱਖ ਇੱਕ ਵੱਖਰਾ ਵਿਸ਼ਾ ਹੈ। ਇੱਕ ਗੁਰਮੁਖ ਦਾ ਜੀਵਨ ਦੇਖਿਆ ਜਾਂਦਾ ਵੀ ਇਹ ਆਪਦੇ ਜੀਵਨ ਦੇ ਦੁੱਖਾਂ ਸੁੱਖਾਂ ਦੇ ਵਿੱਚ ਸ਼ਬਦ ਦਾ ਜਾਪ ਕਿਵੇਂ ਕਰਦਾ ਰਿਹਾ, ਇਹਨੇ ਦੁੱਖਾਂ ਸੁੱਖਾਂ 'ਚ ਰਹਿ ਕੇ ਧਰਮ ਕਿਵੇਂ ਕਮਾਇਆ, ਇਹਨੇ ਗ੍ਰਸਤੀ ਹੁੰਦਿਆਂ ਹੋਇਆਂ ਵੀ ਧਰਮ ਦਾ ਪ੍ਰਚਾਰ ਪ੍ਰਸਾਰ ਕਿਵੇਂ ਕੀਤਾ, ਇਹ ਦੇਖਣਾ ਸੱਚ ਨੇ। ਨਾ ਕਿ ਤੁਸੀਂ ਗ੍ਰਸਤ ਦੇ ਦੁੱਖਾਂ ਸੁੱਖਾਂ ਨੂੰ ਵੀ ਸ਼ਬਦ ਨਾਲ ਜੋੜ ਲਓ। ਲਓ ਜੀ, ਅਸੀਂ ਤਾਂ ਸਿਮਰਨ ਕਰਦੇ ਸੀ, ਸਾਨੂੰ ਫਿਰ ਇਹ ਰੁਕਾਵਟਾਂ ਕਿਉਂ ਪੈਣ ਲੱਗ ਗਈਆਂ? ਰੁਕਾਵਟਾਂ ਤਾਂ ਪੈਂਦੀਆਂ ਹੀ ਰਹਿਣੀਆਂ, ਪੈਂਦੀਆਂ ਆਈਆਂ, ਪੈਂਦੀਆਂ ਰਹਿਣੀਆਂ, ਤਾਂ ਪੈਂਦੀਆਂ ਹੀ ਰਹਿਣੀਆਂ, ਤਾਂ ਜੀਵਨ ਦਾ ਹਿੱਸਾ ਨੇ।
ਨਾਮ ਜਪ ਕਰਕੇ ਕੋਈ ਲਾਇਸੈਂਸ ਥੋੜ੍ਹੀ ਨਾ ਮਿਲਦਾ ਵੀ ਹੁਣ ਤੈਨੂੰ ਦੁੱਖ ਨਹੀਂ ਆਊਗਾ। ਉਹ ਤਾਂ ਆਊਗਾ ਭਾਈ, ਜਿਹੜਾ ਕਰਮਾਂ ਦਾ ਦੁੱਖ ਵੀ ਆਊ, ਸੁੱਖ ਵੀ ਆਊ, ਘਾਟਾ ਵੀ ਆ ਸਕਦਾ। ਪਰ ਇੱਕ ਗੁਰਮੁਖ ਮਾਇਆ ਵਿੱਚ ਉਦਾਸੀ, ਗੁਰਮੁਖ ਅਲਪ ਕਿਵੇਂ ਰਹਿੰਦੇ ਐ? ਤੇ ਦੁੱਖਾਂ ਸੁੱਖਾਂ ਦੇ ਲਈ ਕਦੇ ਨਾਮ ਜਪਣਾ ਵੀ ਨਹੀਂ ਚਾਹੀਦਾ। ਵੀ ਇਕੱਲਾ ਆਪਾਂ ਜਦੋਂ ਦੁੱਖਾਂ ਸੁੱਖਾਂ ਲਈ ਨਾਮ ਜਪਦੇ ਹਾਂ ਵੀ ਸੰਸਾਰ ਦੇ ਦੁੱਖ ਮਿਟ ਜਾਣ, ਸੰਸਾਰ ਦੇ ਸੁੱਖ ਆਉਣ, ਸਿਰਫ ਇਸੇ ਲਈ ਬਾਣੀ ਪੜ੍ਹਨੀ, ਨਾਮ ਜਪ ਕਰਨਾ, ਇਹ ਤਾਂ ਸਿੱਧਾ ਹੀ ਮਾਇਆ ਧਾਰੀ ਹੋ ਗਏ ਆਪਾਂ। ਨਾਮ ਜਪ ਕਰਨਾ ਚਾਹੀਦਾ ਹੈ ਕਿ ਮੇਰਾ ਮਨ ਦੁੱਖਾਂ ਸੁੱਖਾਂ ਤੋਂ, ਜੀਵਨ ਭਵਜਲ ਤੋਂ ਉੱਪਰ ਉੱਠ ਜਾਵੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਜੋ ਮਰਜੀ ਮਹਾਰਾਜ ਸੱਚੇ ਪਾਤਸ਼ਾਹ ਰੁਕਾਵਟਾਂ ਆਉਣ, ਤੁਹਾਡੇ ਚਰਨਾਂ ਤੋਂ ਮੇਰੀ ਪ੍ਰੀਤ ਨਾ ਟੁੱਟੇ ਤੇ ਤੁਸੀਂ ਮੈਨੂੰ ਜੀਵਨ ਮੁਕਤ ਕਰ ਦਿਓ। ਜੋ ਜੀਵਨ ਦੀ ਆਸ ਰੱਖਦਾ ਹੈ ਉਹ ਕਦੇ ਵੀ ਜੀਵਨ ਮੁਕਤ ਨਹੀਂ ਹੋ ਸਕਦਾ। ਭੋਰਾ ਵੀ ਆਸ ਰੱਖੇ ਵੀ ਇਹੋ ਜਿਹਾ ਹੋਣਾ ਚਾਹੀਦਾ। ਤਾਂ ਪਹਿਲਾ ਕਬੂਲਨਾਮਾ ਸਾਡੇ ਤੋਂ ਕੀ ਲਿਆ ਹੈ? ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ। ਭੋਰਾ ਵੀ ਆਸ ਹੈ, ਫਿਰ ਤਾਂ ਮੁਕਤ ਕਿਵੇਂ ਹੋਵੇਂਗਾ? ਤੇ ਤਾਂ ਆਸ ਕਰ ਰਿਹਾ ਜੀਵਨ ਐਵੇਂ ਦਾ ਹੋਣਾ ਚਾਹੀਦਾ, ਇਹ ਗਲਤ ਹੋ ਗਿਆ ਮੇਰੇ ਨਾਲ, ਰੱਬ ਨੇ ਗਲਤ ਕਰਤਾ, ਐ ਨਹੀਂ ਐ ਹੋਣਾ ਚਾਹੀਦਾ। ਇਹ ਤਾਂ ਜੀਵਨ ਦੀ ਆਸ ਹੈ, ਮਰਨਾ ਥੋੜ੍ਹਾ ਨਾ ਕਬੂਲ ਕਰਿਆ ਤੁਸੀਂ। ਜਿਵੇਂ ਮਰਿਆ ਮਰਨਾ ਕਿਉਂ ਕਿਹਾ? ਮਰੇ ਬੰਦੇ ਨੂੰ ਤੁਸੀਂ ਜਾਲ ਦੋ, ਸਾੜ ਦੋ, ਦੱਬ ਦੋ, ਨਵਾ ਦੋ, ਕੱਪੜੇ ਪਾਓ ਨਾ, ਪਰ ਉਹਨੂੰ ਕੋਈ ਅਸਰ ਨਹੀਂ। ਸਾਨੂੰ ਕਹਿੰਦੇ ਗੁਰਮੁਖ ਮਾਇਆ ਵਿੱਚ ਉਦਾਸੀ, ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ। ਫਿਰ ਸਾਰਿਆਂ ਦੇ ਨਾਲ ਨਾ ਪਿਆਰ ਕਰਨਾ ਸਿੱਖ। ਜੇਤੇ ਬਦਨ ਸ੍ਰਿਸ਼ਟ ਸਭ ਧਾਰੇ, ਆਪ ਆਪਣੀ ਬੂਝ ਉਚਾਰੇ। ਜਿੰਨੇ ਬਦਨ ਬਣਾਏ ਆ ਉਹਨਾਂ ਦੀ ਆ। ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਉਹਨੇ ਇੱਕ ਖੇਡ ਬਣਾਈ ਹੈ, ਕਿਸੇ ਨੂੰ ਕਿਸੇ ਵਰਗਾ ਨਹੀਂ ਬਣਾਇਆ। ਗੱਲ ਖਤਮ। ਆਪਾਂ ਜਿਹੜਾ ਕਹਿੰਦੇ ਆ ਇਹ ਐਂ ਕਿਉਂ ਆ, ਇਹ ਐਂ ਕਿਉਂ ਆ, ਇਹ ਐਂ ਕਿਉਂ ਕਰਦਾ, ਕੋਈ ਨਾ ਕਿਸੇ, ਇਹ ਉਹਨਾਂ ਨੇ ਆਪ ਬਣਾਇਆ ਜੀ। ਭਿੰਨ ਭਿੰਨ ਭਾਂਡੇ ਬਣਾਏ ਆ, ਭਿੰਨ ਭਿੰਨ ਫੁੱਲ ਬਣਾਏ ਆ, ਭਿੰਨ ਭਿੰਨ ਦੀਆਂ ਉਹਨਾਂ ਨੇ ਤਾਕਤਾਂ ਪੈਦਾ ਕੀਤੀਆਂ। ਪਰ ਜਿਹੜਾ ਸੋਚੇ ਵੀ ਆਹ ਗੈਂਦੇ ਦਾ ਫੁੱਲ ਆ, ਆਹ ਗੁਲਾਬ ਦਾ ਫੁੱਲ ਆ, ਆਹ ਚਮੇਲੀ ਦਾ ਫੁੱਲ ਆ, ਉਹ ਤਾਂ ਤਰ ਜੂਗਾ। ਜਿਹੜਾ ਸੋਚੋ ਵੀ ਆਹ ਕਿਵੇਂ ਉੱਗ ਪਿਆ, ਇਹਨੂੰ ਇੱਥੋਂ ਪੱਟੋ, ਇਹਦਾ ਨੁਕਸਾਨ ਹੈ। ਜੋ ਦੂਸਰੇ ਦੇ ਔਗਣ ਦੇਖਦਾ, ਜੋ ਆਪਦੇ ਆਪ ਨੂੰ ਰਾਜਾ ਕਹਾਉਂਦਾ, ਉਹ ਨਹੀਂ ਤਰ ਸਕਦਾ। ਇਸ ਕਰਕੇ ਜਦੋਂ ਆਪਾਂ ਨਾਮ ਜਪਾਂਗੇ ਨਾ ਜੀ, ਸਾਨੂੰ ਪਤਾ ਲੱਗ ਜਾਏਗਾ ਆਪਾਂ ਸਾਰੇ ਕਿੱਥੋਂ ਪ੍ਰਗਟ ਹੋਏ ਹਾਂ। ਸਾਨੂੰ ਪਤਾ ਲੱਗ ਜਾਏਗਾ ਵੀ ਸਾਡੇ ਸਾਰਿਆਂ ਦੇ ਅੰਦਰ ਇੱਕੋ ਨਾਦ ਵੱਜਦਾ ਪਿਆ। ਜੇ ਅਸੀਂ ਨਾਦ ਨੂੰ ਸੁਣਾਂਗੇ ਤਾਂ ਅਸੀਂ ਇੱਕ ਹੋਵਾਂਗੇ। ਜਿਹੜੀ ਸਾਡੇ ਅੰਦਰ ਅਨਹਦ ਬਾਣੀ ਵੱਜ ਰਹੀ ਹੈ, ਸਾਡੇ ਅੰਦਰ ਅੰਮ੍ਰਿਤ ਦਾ ਕੁੰਡ, ਅੰਮ੍ਰਿਤ ਰਸ ਭਰ ਕੇ ਰੱਖਿਆ ਹੋਇਆ। ਜਦੋਂ ਨਾਮ ਜਪ ਕਰਦੇ ਹਾਂ ਤੇ ਸਾਰਿਆਂ ਨੂੰ ਹੀ ਅੰਮ੍ਰਿਤ ਰਸ ਆਏਗਾ। ਜੇ ਨਾਮ ਜਪ ਕਰੋਗੇ ਤਾਂ ਸਾਨੂੰ ਪਤਾ ਲੱਗ ਜਾਏਗਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਮੀਰ, ਗਰੀਬ ਵੀ ਨਾਮ ਜਪ ਕਰਿਆ ਅੰਮ੍ਰਿਤ ਸਾਰਿਆਂ ਨੂੰ ਆਉਂਦਾ। ਨਾਮ ਜਪ ਕਰਿਆ ਜਿਹੜਾ ਉਹ ਇੱਕੋ ਸੱਚਾ ਸ਼ਬਦ ਚੱਲਦਾ ਪਿਆ, ਉਹ ਸਾਰਿਆਂ ਨੂੰ ਸੁਣਦਾ।
ਤੇ ਜਿਹੜੇ ਕਮਾਈ ਕਰਦੇ ਨੇ ਨਾਮ ਜਪ ਕਰਕੇ, ਚਾਹੇ ਉਹ ਕਿਵੇਂ ਦੇ ਵੀ ਆ, ਉਹ ਦਰਸ਼ਨ ਸਾਰਿਆਂ ਨੂੰ ਇੱਕੋ ਜਿਹੇ ਹੁੰਦੇ ਆ। ਫਿਰ ਸਾਡੇ 'ਚ ਅੰਦਰੋਂ ਤਾਂ ਕੋਈ ਫਰਕ ਨਹੀਂ ਹੈਗਾ। ਆਤਮਕ ਖੇਲ ਸਭ 'ਚ ਇੱਕ ਹੈ। ਇੱਥੋਂ ਪਤਾ ਲੱਗ ਗਿਆ ਇੱਕੋ ਹੀ ਜੋਤ ਆ, ਉਹੀ ਦਰਸ਼ਨ ਦੇ ਰਹੀ ਆ, ਇੱਕੋ ਹੀ ਅੰਮ੍ਰਿਤ ਰਸ ਆ, ਉਹੀ ਆ ਰਿਹਾ। ਇਹ ਤਾਂ ਬਾਹਰੋਂ ਜਿਹੜਾ ਮਹਾਰਾਜ ਨੇ ਫੇਸ ਬਣਾਇਆ ਨਾ, ਵਿਚਾਰ ਫੁਰਨੇ ਉਹ ਵੱਖਰੇ ਵੱਖਰੇ ਆ ਸਾਰਿਆਂ ਦੇ। ਤਾਂ ਖੁਸ਼ ਹੋਣਾ ਚਾਹੀਦਾ, ਕਿਸੇ 'ਚ ਕੋਈ ਗੁਣ ਆ, ਕਿਸੇ 'ਚ ਕੋਈ ਗੁਣ ਆ, ਕਿਸੇ 'ਚ ਕੋਈ ਗੁਣ ਆ। ਠੀਕ ਹੈ ਜੀ। ਇੱਕ ਫੌਜ ਹੈ, ਕੋਈ ਜਰਨਲ ਹੁੰਦਾ, ਕੋਈ ਛੋਟਾ ਹੁੰਦਾ, ਕੋਈ ਮੇਜਰ ਹੁੰਦਾ, ਕੋਈ ਸਿਪਾਹੀ ਹੁੰਦੇ ਆ, ਕੋਈ ਜਿਸੇ ਨੂੰ ਮਾੜਾ ਮੋਟਾ ਵੀ ਨਹੀਂ ਆਉਂਦਾ ਲਾਂਗਰੀ ਲਾਏ ਹੁੰਦੇ ਆ, ਕੋਈ ਝਾੜੂ ਦੇਣ ਵਾਲੇ ਹੁੰਦੇ ਆ, ਕੋਈ ਟੈਂਟ ਲਾਉਣ ਵਾਲੇ ਹੁੰਦੇ ਆ। ਉਹ ਤਾਂ ਉਹਦਾ ਤੈਂ ਦੇਖ, ਤੇਰੀ ਅੱਖ ਹੋਣੀ, ਜੌਹਰੀ ਨੂੰ ਪਤਾ ਵੀ ਇਹ ਜਿਹੜਾ ਹੀਰਾ, ਇਹ ਮੋਤੀ, ਇਹ ਕਿੱਥੇ ਲੱਗੂਗਾ। ਫਿਰ ਜੇ ਤੈਨੂੰ ਪਤਾ ਹੀ ਨਹੀਂ ਵੀ ਇਹਦਾ ਕਰਨਾ ਕੀ ਹੈ, ਫਿਰ ਤੂੰ ਜੌਹਰੀ ਨਹੀਂ ਹੈਗਾ। ਜਿਹੜਾ ਕਮਾਂਡਰ ਹੁੰਦਾ ਹੈ, ਕਮਾਂਡਰ ਨੂੰ ਪਤਾ ਹੈ ਵੀ ਇਹ ਬੰਦਾ ਕਿਸ ਲਾਇਕ ਦਾ, ਉੱਥੇ ਲਾ ਦਿਓ ਇਹਨੂੰ, ਬਸ ਸੋਭਣ ਲੱਗ ਜਾਏਗਾ। ਜਿਹਨੂੰ ਪਤਾ ਨਹੀਂ ਵੀ ਇਹ ਇੱਟ ਇੱਥੋਂ ਪੱਟ ਕੇ ਕਿੱਥੇ ਲੱਗੂਗੀ, ਮਿਸਤਰੀ ਨੂੰ ਪਤਾ ਕਿ ਇਹ ਇੱਟ, ਜੌਹਰੀ ਨੂੰ ਪਤਾ ਇਹ ਇੱਟ ਇੱਥੋਂ ਪੱਟ ਕੇ ਗੋਲ ਕਰਕੇ ਇੱਥੇ ਲਾ ਦੇ, ਜੱਚ ਜੂਗੀ। ਜਿਹਨੂੰ ਪਤਾ ਨਹੀਂ ਉਹਨੇ ਫਿਰ ਦੁਬਿਧਾ ਕਰਨ ਲੱਗ ਜਾਣੀ ਹੈ, ਇਹ ਕੀ ਆ, ਇਹ ਕਿੱਥੋਂ ਲੈ ਆਏ, ਇਹ ਕਿੱਥੋਂ ਬੁਲਾ ਲਏ। ਤਾਂ ਸੱਚੇ ਪਾਤਸ਼ਾਹ ਜੀ ਨੇ 7 ਨਸਲਾਂ ਬਣਾਈਆਂ ਬੰਦੇ ਦੀਆਂ ਪੂਰੇ ਸੰਸਾਰ 'ਚ। 7 ਸਮੁੰਦਰ ਬਣਾਏ ਆ ਤੇ ਸੱਤੇ ਤਰ੍ਹਾਂ ਦੀ ਅੱਗ ਹੈ। ਤੇ ਇਹ ਉਹ ਦੇਖੋ ਸਾਰਿਆਂ ਨੂੰ ਇਸ ਤਰੀਕੇ ਵੰਡ ਦਿੱਤਾ। 5 ਤੱਤ ਨੇ, ਪੰਜੇ ਤੱਤ ਵੀ ਦੇਖੋ ਉਹਨਾਂ ਨੇ ਵੱਖਰੇ ਬਣਾਏ ਆ। ਪੌਣ, ਪਾਣੀ, ਅਗਨੀ, ਧਰਤੀ, ਆਕਾਸ਼। ਪੌਣ ਪਾਣੀ ਨਹੀਂ ਇਕੱਠੇ ਹੁੰਦੇ, ਪਾਣੀ ਤੇ ਅੱਗ ਨਹੀਂ ਇਕੱਠੇ ਹੁੰਦੇ, ਧਰਤੀ ਤੇ ਆਕਾਸ਼ ਨਹੀਂ ਇਕੱਠਾ ਹੁੰਦਾ। ਹੁਣ ਪਾਣੀ ਤੇ ਅੱਗ ਤੱਤ ਨੂੰ ਕਿਵੇਂ ਇਕੱਠਾ ਕਰ ਦੋਗੇ? ਜਾਂ ਪਾਣੀ ਰਹੂ ਜਾਂ ਅੱਗ ਰਹੂ। ਪੌਣ ਤੇ ਪਾਣੀ ਨੂੰ ਇਕੱਠਾ ਕਰ ਦਿਓ, ਹਵਾ ਪਾਣੀ ਨੂੰ ਸਾਰਾ ਉਡਾ ਕੇ ਲੈ ਜਾਊਗੀ ਉੱਪਰ। ਇਕੱਠੇ ਨਹੀਂ ਹੈਗੇ, ਸਾਰੇ ਵੱਖਰੇ ਵੱਖਰੇ ਆ। ਪੌਣ ਵੱਖਰੀ, ਪਾਣੀ ਵੱਖਰਾ, ਅਗਨੀ ਵੱਖਰੀ, ਧਰਤੀ ਵੱਖਰੀ, ਆਕਾਸ਼ ਵੱਖਰਾ। ਪੰਜਾਂ ਨੂੰ ਇਕੱਠਾ ਕਿਵੇਂ ਕਰਤਾ? ਨਾਮ ਦੀ ਆਵਾਜ਼ ਦੇ ਵਿੱਚ ਪਰੋਤੇ। ਨਾਮ ਦੀ ਆਵਾਜ਼ ਪੂਰੇ ਬ੍ਰਹਿਮੰਡ ਵਿੱਚ ਚੱਲ ਰਹੀ ਹੈ। ਜੇਤਾ ਕੀਤਾ ਤੇਤਾ, ਨਾਮ ਦੀ ਆਵਾਜ਼ ਇੱਕ ਹੈ, ਤੱਤ ਵੱਖੋ ਵੱਖਰੇ ਹੈ। ਉਹ ਨਾਮ ਦੀ ਆਵਾਜ਼ ਵਿੱਚ ਪਰੋਤੇ, ਘੁੰਗਰੂ ਬਣਾਤੇ, ਵੱਖਰੇ ਵੱਖਰੇ ਵੱਜਦੇ ਆ ਜਦੋਂ ਛਣਕਾਉਂਦਾ। ਬਸ ਸਾਨੂੰ ਦੱਸਤਾ ਤੁਸੀਂ ਨਾਮ ਵਿੱਚ ਧਿਆਨ ਧਰੋ, ਫਿਰ ਤਾਂ ਤੁਸੀਂ ਇਕੱਠੇ ਹੋ ਜਾਓਗੇ, ਨਹੀਂ ਤਾਂ ਨਾ ਇਕੱਠੇ ਹੋਏ ਫਿਰ। ਨਹੀਂ ਤਾਂ ਫਿਰ ਕੋਈ ਆਪਦੇ ਗਿਆਨ ਦੇ ਹਵਾਲੇ ਦਊਗਾ, ਕੋਈ ਆਪਦੀ ਬੁੱਧੀ ਨੂੰ ਸਾਬਤ ਕਰਨਾ ਚਾਹੇਗਾ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ, ਵਖਰੇਵੇਂ ਆ ਜਾਣਗੇ।